All to news channel ਦੇ ਵਿੱਚ ਤੁਹਾਡਾ ਸਵਾਗਤ। ਤਰਨਤਾਰਨ ਦੇ ਪੱਟੀ ਦੇ ਵਿੱਚ ਗਰਭਵਤੀ ਔਰਤ ਦਾ ਘਰ ਵੜ ਕੇ ਗੋਲੀਆਂ ਮਾਰ ਕੇ ਕੀਤਾ ਗਿਆ ਕਤਲ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਜ਼ਿਲ੍ਹਾ ਤਰਨਤਾਰਨ ਦੇ ਸ਼ਹਿਰ ਪੱਟੀ ਦੇ ਵਾਰਡ ਨੰਬਰ ਦੋ ਦੇ ਵਿੱਚ ਕੁਝ ਨੌਜਵਾਨਾਂ ਨੇ ਘਰ ਅੰਦਰ ਦਾਖਲ ਹੋ ਕੇ ਗਰਭਵਤੀ ਔਰਤ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕਾ ਦੀ ਪਛਾਣ ਸੁਨੀਤਾ, ਉਮਰ ਤੀਹ ਸਾਲ, ਪਤਨੀ ਰਾਜਾ ਵਜੋਂ ਹੋਈ ਹੈ, ਜੋ ਚਾਰ ਮਹੀਨੇ ਦੀ ਗਰਭਵਤੀ ਸੀ। ਮ੍ਰਿਤਕਾ ਦੀ ਸੱਸ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਰਾਜੇ ਦਾ ਇਲਾਕੇ ਦੇ ਬੌਬੀ ਨਾਮ ਵਾਲੇ ਨੌਜਵਾਨ ਦੇ ਨਾਲ ਝਗੜਾ ਹੋਇਆ ਸੀ, ਜਿਸ ਦਾ ਬੀਤੀ ਸ਼ਾਮ ਨੂੰ ਮੋਤਬਰਾਂ ਨੇ ਰਾਜੀਨਾਮਾ ਵੀ ਕਰਵਾ ਦਿੱਤਾ ਸੀ। ਪਰ ਇਸੇ ਦੌਰਾਨ ਬੀਤੇ ਕੱਲ ਬੌਬੀ ਉਹਨਾਂ ਦੇ ਘਰ ਆਇਆ ਤੇ ਰਾਜੇ ਨੂੰ ਮਾਰਨ ਦੀ ਨੀਅਤ ਨਾਲ ਗੋਲੀਆਂ ਚਲਾ ਦਿੱਤੀਆਂ। ਇਸ ਗੋਲੀਬਾਰੀ ਦੇ ਵਿੱਚ ਰਾਜੇ ਦੀ ਪਤਨੀ ਸੁਨੀਤਾ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ। ਉਹਨਾਂ ਇਹ ਵੀ ਇਲਜ਼ਾਮ ਲਗਾਇਆ ਕਿ ਹੁਣ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਤੇ ਉਹ ਇਨਸਾਫ ਦੀ ਪੁਕਾਰ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ all two news ਲਈ amritsar ਤੋਂ ਗੁਰਪ੍ਰੀਤ ਸੰਧੂ ਦੀ ਇਹ ਵਿਸ਼ੇਸ਼ ਰਿਪੋਰਟ।
ਇੱਕ ਸੇਵੇ ਦੇ ਘਰ ਦੀ ਜੋ, ਇੱਕ ਮੇਵੇ ਦੇ ਘਰ ਦੀ, ਇੱਕ ਭੂਟੋ, ਇੱਕ ਇੱਕ ਮੁੰਸ਼ੀ ਜੋ, ਇੱਕ ਬਿੱਟੂ ਜੋ।
ਤੇ ਇਹ ਮੁੰਸ਼ੀ ਦੀ ਮੁੰਸ਼ੀ ਦੀ ਬਿੱਟੂ ਦੀ ਘਰ ਦੀ ਵੀ।
ਇਹਨਾਂ ਬੁੜੀਆਂ ਨੇ ਇੱਟ ਰੋੜਾ ਚਲਾਇਆ ਤੇ ਬੰਦਿਆਂ ਨੇ ਗੋਲੀਆਂ ਚਲਾਈਆਂ, ਬੰਦਿਆਂ ਨੇ ਗੋਲੀਆਂ ਚਲਾਈਆਂ। ਤੇ ਮੇਰੀ ਕੱਲ ਦਫ਼ਤਰ 'ਚ ਮੈਂ ਮੰਤਰੀ ਦੇ ਰੁਲਦੀ ਰਹੀ, ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ। ਉਹਦੇ ਪੀਏ ਨੇ ਮੈਨੂੰ ਕੋਈ ਨਹੀਂ ਮੇਰੀ ਸੁਣੀ ਗੱਲ, ਮੈਨੂੰ ਦਫ਼ਤਰ 'ਚ ਜਾਣ ਨਹੀਂ ਦਿੱਤਾ ਤੇ ਪੀਏ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਮੇਰੀ ਨੂੰਹ ਦੇ ਅੱਜ ਘਰ ਆ ਕੇ ਗੋਲੀ ਮਾਰ ਕੇ ਗਿਆ ਜੋ ਬੋਬੀ। ਮੇਰਾ ਪੁੱਤ ਦੋ ਸਾਲ ਜੇਲ੍ਹ ਕੱਟ ਕੇ ਆਇਆ। ਇਹਦੇ ਨਾਲ ਉਹ ਮੁੰਡੇ ਬਸਤੀ 'ਚ ਆਏ ਆ ਬਾਹਰੋਂ ਮਿਲਣ। ਇਹਨਾਂ ਨੇ ਸਾਨੂੰ ਕਿਹਾ ਤੁਸੀਂ ਘਰ ਸੱਦ ਕੇ ਆਣਾ, ਪੁੱਛ ਸਾਡੇ ਐਮਸੀ ਨੂੰ। ਤੇ ਰਾਤੀ ਮੇਰੇ ਪੁੱਤ ਨੇ ਜਾ ਕੇ ਐਮਸੀ ਨੇ ਤੇ ਉਹਨੇ ਤਲਵਿੰਦਰ ਨੇ ਮਾਫੀ ਮੰਗਾਈ ਆ ਵੀ ਤੁਸੀਂ ਮਾਫੀ ਮੰਗ ਲਓ। ਮੇਰਾ ਪੁੱਤ ਰਾਤ ਜਾ ਕੇ ਦਰਬਾਰ ਤੇ ਮਾਫੀ ਮੰਗੀ ਆ ਵੀ ਸਾਡਾ ਤੁਹਾਡੇ ਨਾਲ ਕੋਈ ਝਗੜਾ ਨਹੀਂ। ਤੜਕੇ ਆਣ ਕੇ ਤੇ ਇਹਨੇ ਮੁੰਸ਼ੀ ਨੇ ਤੇ ਬਿੱਟੂ ਨੇ ਤੇ ਬੋਬੀ ਨੇ ਆਣ ਕੇ ਗੋਲੀ ਮਾਰ ਦਿੱਤੀ।
ਮੇਵਾ ਵੀ ਤੇ ਸੇਵਾ ਸੇਵਾ ਤੇ ਦੂਜਾ ਛੰਨੀ,
ਮੇਵਾ ਮੇਵਾ ਸਿੰਘ ਉਹਨੇ ਵੀ ਆਣ ਕੇ ਨਾਲ ਇੱਕ ਸੇਵਾ ਏ ਮੁੰਸ਼ੀ, ਸੇਵਾ, ਬਿੱਟੂ, ਵਿੱਕੀ, ਸ਼ੰਨੀ, ਇਹਨਾਂ ਨੇ ਆਣ ਕੇ ਤੇ ਬੋਬੀ, ਸੁੱਖਾ, ਮੁਖਤਿਆਰ ਸਿੰਘ ਤੇ ਬੋਬੀ ਨੇ ਗਾੜੀਆਂ ਪਿਸਤੌਲ, ਪਹਿਲੋਂ ਬੋਬੀ ਆਇਆ ਗਾੜੀ ਗਾੜੀ, ਸਾਰਿਆਂ ਕੋ ਪਿਸਤੌਲ ਆ, ਇਹਨਾਂ ਸਾਰਿਆਂ ਕੋ ਪਿਸਤੌਲ ਆ।
ਛੰਨੀ, ਤੇ ਸੁੱਖਾ ਵੀ, ਤੇ ਉਹਦਾ ਮੁੰਡਾ ਵੱਡਾ ਗੁਰਲਾਲ।
ਤੇ ਬੋਬੀ ਨੇ ਆਣ ਕੇ ਮੇਰੀ ਨਹੁੰ ਦੇ ਸਿੱਧੀ ਗੋਲੀ ਮਾਰ ਦਿੱਤੀ।